ਇਹ ਬਾਈ ਕਾਕੇ ਵਾਲਾ ਇਹ ਟੀਰੇ ਆ ਨਾ?
ਇਹ ਡੱਬਾ। ਇੱਕੋ ਕਬੂਤਰ ਦੀ ਲਾਹ ਦੇ ਆ ਡੱਬੇ ਡੁੱਬੇ ਸਾਰੇ ਆਪਣੇ ਕਾਲੇ ਚੀਨੇ ਸ਼ਾਹ ਅੱਖੇ ਕਬੂਤਰੀਆਂ ਅੱਡ ਅੱਡ।
ਇਹ ਦੋਨੇ ਅੱਖਾਂ 'ਚ ਟੀਰਾ ਬਾਈ?
ਕਬੂਤਰ ਜਿਹੜਾ ਮੁੱਲ ਲਿਆ ਸੀ ਉਹਦੇ ਆ ਸਾਰੇ ਮਾੜੇ ਮਾੜੇ ਦੋਨੇ।
ਕਾਕੇ ਵਾਲਾ ਬਾਈ ਵਾਲਾ।
ਕਾਲਾ ਚੀਨਾ ਕਬੂਤਰ ਲਿਆ ਚਿੱਟੀਆਂ ਦਾ, ਦਿਖਾਉਂ ਤੈਨੂੰ ਥੱਲੇ ਇਹਨਾਂ ਦਾ ਪਿਓ। ਇਹ ਕਾਠੀ ਵੀ ਕੱਢ ਜਾਂਦੇ ਇਕੱਲੀ ਥੱਲੇ, ਕਬੂਤਰੀਆਂ ਮਲਾਈਆਂ ਹੋਈਆਂ ਕਾਠੀਆਂ ਵਾਲੀਆਂ।
ਇਹ ਕਿਹੜੇ ਆ ਬਾਈ?
ਇਹ ਕਬੂਤਰ ਆਪਣਾ ਬਿੰਦਰ ਵਾਲਿਆਂ ਚੋਂ ਆ।
ਜਮਾ ਪਿਓਰ?
ਹਾਂ, ਵੱਡੇ ਦਾ ਹੀ ਆ ਇਹ ਫਿਰ।
ਸਾਵਾ ਜਮਾ?
ਹਾਂ, 3 ਕੁ ਸਾਲ ਦਾ ਇਹ। ਇਹ ਸਾਰੇ ਮਲਾਏ ਮਲੂਏ ਨੇ ਦੇ ਇਕੱਠੇ ਵਾਰੀ ਵਾਰੀ ਬੱਚੇ ਜੇ ਕਢਾ ਲੈਂਦੇ ਆ, 2-4 ਮਹੀਨੇ ਇਹਨਾਂ ਨੂੰ ਮਿਲਾ ਲੈਂਦੇ ਆ, 2-4 ਮਹੀਨੇ ਉਹ ਹਾਂ, ਕਬੂਤਰ ਫਿਰ ਢੰਗ ਦੀਆਂ ਹੋਣ ਨਾ।
ਕਬੂਤਰ ਬਾਹਲੇ ਨੇ। ਰੈਲ ਮਿਲ ਜਾਂਦੀ ਹੈ ਕਬੂਤਰਾਂ ਨੂੰ। ਪੱਲਾ ਹੀ ਬਹੁਤ ਸੋਹਣਾ ਬਈ ਮਿੱਤਰੋ, ਕਰੋ ਸ਼ੌਂਕ ਤੁਸੀਂ ਤੇ ਸ਼ੌਂਕ ਅੱਜ ਤੁਹਾਨੂੰ ਇਹੋ ਜਿਹਾ ਕਰਾਇਆ ਵੀ ਤੁਹਾਡਾ ਦੁੱਗਣੀ ਰੋਟੀ ਖਾਓਗੇ ਤੁਸੀਂ ਜੇ ਆਹ ਸਾਰੇ ਕਬੂਤਰ।
ਸਾਰੇ ਮੁੱਲ ਲਏ ਗੱਗਾ। ਜੇ ਮੇਰੇ ਜੱਚ ਗਿਆ, ਅਗਲਾ ਚਾਹੇ ਕਹਦੇ 50,000 ਦਾ ਦੇਣਾ ਕੇਰਾ, ਤਾਂ ਮੈਂ ਜਾਣ ਕੇ ਜੇ ਕਹਿਣਾ ਉਹਨਾਂ ਵੀ ਬਾਹਲੇ ਮੰਗਦਾ, ਬਾਹਲੇ ਮੰਗਦਾ। ਜੇ ਮੇਰੇ ਦਿਲ ਨੂੰ ਜੱਚ ਗਿਆ, ਮੈਂ ਕਹਿੰਦਾ 50 ਹੀ ਲੈ, ਇੱਕ ਰੁਪਇਆ ਖੁਸ਼ ਹੋ ਕੇ ਦੇਈਂ ਤੇ ਵਿੱਚ ਨੀਤ ਨਾ ਰੱਖੀ।
ਹਾਂ, ਨੀਤ ਨਾ ਰੱਖੀ।
ਹਾਂ।
ਵਾਧਾ ਕਰਨਾ।
ਜਿੰਨੇ ਬੰਦਿਆਂ ਤੋਂ ਲਏ, ਇਹ ਕਹਿ ਕੇ ਲਏ ਵੀ ਵਿੱਚ ਨੀਤ ਨਾ ਰੱਖੀ।